ਜੀ, ਮੈਂ ਦਰਸ਼ਨ ਕੌਰ ਬਿਦਾਦਪੁਰ, ਤੁਸੀਂ ਦੇਖ ਰਹੇ ਹੋ ਬੀਬੀਸੀ International Radio। ਅੱਜ ਅਸੀਂ ਪਹੁੰਚੇ ਹਾਂ ਪਿੰਡ ਠੱਠੀਆਂ ਦੇ ਹਾਈਵੇ ਰੋਡ ਤੇ, ਜਿੱਥੇ ਕਿ ਰੋਸ ਪ੍ਰਦਰਸ਼ਨ ਕੀਤਾ ਗਿਆ ਵਾ, ਜੋ ਕਿ ਨਸ਼ੇ ਦੇ ਠੱਲ ਪਾਉਣ ਨੂੰ ਦਿਨ ਬ ਦਿਨ ਮਾਵਾਂ ਦੇ ਪੁੱਤ ਓਵਰਡੋਜ਼ ਲੈ ਕੇ ਜਿਹੜਾ ਇਹ ਮੌਤਾਂ ਹੋ ਰਹੀਆਂ ਵਾ, ਉਹਨਾਂ ਦੇ ਸੰਬੰਧ ਦੇ ਵਿੱਚ ਅੱਜ ਹਾਈਵੇ ਰੋਡ ਬਟਾਲਾ ਵਿਖੇ ਰੋ- ਹਾਈਵੇ ਰੋਡ ਤੇ ਚੱਕਾ ਜਾਮ ਕਰਕੇ ਅੱਜ ਠੱਠੀਆਂ ਪਿੰਡ, ਜਿੱਥੇ ਕਿ ਦਿਨ ਦਿਹਾੜੇ ਨਸ਼ਾ ਤਸਕਰੀ ਬਹੁਤ ਹੋ ਰਹੀ ਆ ਤੇ ਸ਼ਰੇਆਮ ਗੁੰਡਾਗਰਦੀ ਹੋ ਰਹੀ ਆ, ਤੇ ਇੱਥੋਂ ਤੁਹਾਨੂੰ ਲਾਈਵ ਤਸਵੀਰਾਂ ਅਸੀਂ bababakala ਤੋਂ ਪਿੰਡ ਠੱਠੀਆਂ ਦੇ ਹਾਈਵੇ ਰੋਡ ਤੇ ਚੱਕਾ ਜਾਮ, ਅੱਜ ਲੋਕਾਂ ਦੇ ਘਰਾਂ ਦੇ ਘਰ ਜਿਹੜੇ ਉਜੜੇ ਮਾਵਾਂ ਦੇ, ਉਹ ਵੀ ਇੱਥੇ ਸੜਕ ਤੇ ਮੌਜੂਦ ਆ ਹਾਈਵੇ ਰੋਡ ਦੇ ਉੱਤੇ। ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਦੇ ਆ ਤੇ ਕੀ ਕਹਿਣਾ ਇਹਨਾਂ ਦਾ। ਅੱਜ ਇਹਨਾਂ ਨੂੰ ਜਿਹੜਾ ਮਤਲਬ ਰੋਜ਼ ਮਾਵਾਂ ਦੇ ਪੁੱਤ ਓਵਰਡੋਜ਼ ਲੈ ਕੇ ਮਰ ਰਹੇ ਆ, ਕੀ ਇਹਨਾਂ ਦਾ ਵੀ ਕੋਈ ਹੈਗਾ ਇਹਨਾਂ ਦੇ ਵਿੱਚ? ਆਪਾਂ ਇਹਨਾਂ ਨਾਲ ਗੱਲਬਾਤ ਕਰਾਉਣੀ ਆ। ਤੁਹਾਡੀ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਬੀਬੀਸੀ International Radio ਤੋਂ।
ਨਸ਼ੇ ਨਾਲ ਉੱਜੜ ਰਹੇ ਘਰਾਂ ਨੂੰ ਦੇਖਦੇ ਹੋਏ ਅੱਜ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਠੱਠੀਆਂ ਵਿਖੇ ਲੋਕਾਂ ਨੇ ਦੁਖੀ ਹੋ ਕੇ ਕਰਤਾ ਰੋਡ ਜਾਮ। ਦੁਖੀ ਹੋਏ ਇਲਾਕਾ ਨਿਵਾਸੀਆਂ ਨੇ ਵੀ ਦਿੱਤਾ ਪੂਰਾ ਸਾਥ। ਪ੍ਰਸ਼ਾਸਨ ਨੂੰ ਕੋਸਦਿਆਂ ਉਹਨਾਂ ਆਖਿਆ ਕਿ ਅੰਨ੍ਹੀ ਪੀਹ ਜਾਂਦੀ ਹੈ ਤੇ ਕੁੱਤਾ ਚੱਟੀ ਜਾਂਦਾ। ਕਈ ਵਾਰ ਬੇਨਤੀ ਕਰਨ ਦੇ ਬਾਵਜੂਦ ਵੀ, ਲਿਖਤੀ ਸ਼ਿਕਾਇਤਾਂ ਦੇਣ ਦੇ ਬਾਵਜੂਦ ਵੀ ਪਰਨਾਲਾ ਉੱਥੇ ਦਾ ਉੱਥੇ ਹੀ ਹੈ। ਪਿੰਡ ਠੱਠੀਆਂ ਨਸ਼ੇ ਦੇ ਵਪਾਰ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਚੁੱਕਾ ਹੈ। ਨਸ਼ੇ ਨੂੰ ਠੱਲ੍ਹ ਪਾਉਣ ਲਈ ਲੋਕ ਉਤਰੇ ਸੜਕਾਂ ਤੇ, ਕੀਤਾ ਚੱਕਾ ਜਾਮ। ਵੱਡੀ ਗਿਣਤੀ ਵਿੱਚ ਬੀਬੀਆਂ ਵੀ ਆਈਆਂ ਸੜਕਾਂ ਤੇ, ਦੱਸੀ ਆਪਣੇ ਘਰਾਂ ਦੀ ਕਹਾਣੀ। ਬਾਬਾ ਦਇਆ ਸਿੰਘ ਜੀ ਨੇ ਨਸ਼ੇੜੀਆਂ ਦੇ ਘਰ ਜਾ ਕੇ ਦਿੱਤੀ ਚੇਤਾਵਨੀ ਤੇ ਸੀਐਮ ਭਗਵੰਤ ਮਾਨ ਨੂੰ ਨਸ਼ੇ ਬੰਦ ਕਰਨ ਦੀ ਕੀਤੀ ਅਪੀਲ। ਆਓ ਦੇਖਦੇ ਹਾਂ ਦਰਸ਼ਨ ਕੌਰ ਬਿਦਾਦਪੁਰ ਦੀ ਪੂਰੀ ਰਿਪੋਰਟ।
ਓਵਰਡੋਜ਼ ਨਾਲ ਉਹ ਤੋਂ ਬਾਅਦ 'ਚ ਕੋਈ ਪ੍ਰਸ਼ਾਸਨ ਦੀ ਕੋਈ ਖਿੱਚ ਧੂਹ ਨਹੀਂ ਹੋਈ ਪਿੰਡ
ਕੋਈ ਖਿੱਚ ਧੂਹ ਨਹੀਂ ਆਈ। ਸਠਿਆਲੇ ਦੇ ਮੁੰਡੇ ਆਉਂਦੇ ਤਿੰਨ ਤਿੰਨ ਅੱਠ ਬਾਬੇ ਤੇਲੀ ਸ਼ਾਹ ਦੇ ਤਿੰਨ ਤਿੰਨ ਟਾਈਮ ਟੀਕਾ ਲਾਉਂਦੇ ਆ। ਕੋਈ ਇੱਥੇ ਸੁਣਾਈ ਨਹੀਂ ਹੋਣ ਡਈ, ਕੋਈ ਇੱਥੇ ਸੁਣ ਨਹੀਂ ਡਿਆ। ਮੈਂ ਲਾਂਭਲੇ ਪਿੰਡਾਂ ਤੋਂ ਵੀ ਆਣ ਕੇ ਕਰਨ ਦੇ ਬਹੁਤ ਨਸ਼ਾ।
ਲਾਂਭਲੇ ਪਿੰਡਾਂ ਤੋਂ ਆਣ ਕੇ ਇੱਥੇ ਨਸ਼ਾ ਕਰਨ
ਮੈਂ ਬੇਨਤੀ ਕਰੂੰਗਾ ਸਭ ਭੈਣਾਂ ਭਾਈਆਂ ਨੂੰ, ਫੇਸਬੁੱਕ ਜਿੰਨੇ ਚਲਾਉਣ ਡੇ ਆ ਸਾਰੇ, ਸਾਡੇ ਪਿੰਡ ਦੇ ਵਿੱਚ ਬੀੜੀ ਤੋਂ ਲੈ ਕੇ, ਸਿਗਰਟ ਤੋਂ ਲੈ ਕੇ, ਤੰਬਾਕੂ ਸਿੱਧਾ ਸਾਰੇ ਨਸ਼ੇ ਸਾਡੇ ਪਿੰਡ ਦੇ ਵਿੱਚੋਂ ਬੰਦ ਕੀਤੇ ਜਾਣ। ਮੈਂ ਸਾਰੇ ਲੋਕਾਂ ਦਾ ਧੰਨਵਾਦ ਕਰੂੰਗਾ।
ਤੇ ਜਿਹੜੀ ਆਉਣ ਵਾਲੀ ਪੀੜ੍ਹੀ ਆ ਗਾਂਹ ਬਚਾਈ ਜਾਵੇ।
ਭੈਣਾਂ ਦਾ ਆਉਣ ਵਾਲੀ ਪੀੜ੍ਹੀ ਆ, ਆਉਣ ਆਉਣ ਵਾਲੀ ਪੀੜ੍ਹੀ ਨਸ਼ੇ ਤੋਂ ਬਚ ਜਾਵੇ।
ਹਾਂਜੀ,
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਵੀਨ।
ਅੱਛਾ ਜੀ, ਆਪਣਾ ਤੁਸੀਂ ਅੱਜ ਇੱਥੇ ਕਿਉਂ ਆਏ ਹੋ? ਤੁਸੀਂ ਤੇ ਇੱਕ ਨੌ ਧੀਆਂ ਜੋ ਅੱਜ ਕਾਹਦੇ ਵਾਸਤੇ ਇੱਥੇ ਤੁਹਾਨੂੰ ਮਜਬੂਰ ਕਿਉਂ ਹੋਣਾ ਪਿਆ?
ਇੱਥੇ ਨਸ਼ੇ ਵਾਸਤੇ ਮੈਮ, ਨਸ਼ਾ ਬਹੁਤ ਹੀ ਪਿੰਡ ਦੇ ਵਿੱਚ ਵੱਧ ਗਿਆ ਹੈ। ਇੱਥੋਂ ਤੱਕ ਕਿ ਮਾਵਾਂ ਦੇ ਪੁੱਤ ਮਰ ਗਏ, ਭੈਣਾਂ ਦੇ ਵੀਰ ਮਰ ਗਏ। ਆਤਮਾ ਹਰ ਇੱਕ ਦੁਖੀ ਤੋਂ ਦੁਖੀ ਹੈ, ਪਰ ਜਿਨ੍ਹਾਂ ਦੇ ਧੀਆਂ ਪੁੱਤ ਨਸ਼ਾ ਕਰਦੇ ਆ, ਉਹ ਅੱਗੇ ਆਗੂ ਹੋ ਕੇ ਨਹੀਂ ਆਏ। ਉਹਨਾਂ ਵਾਸਤੇ ਵੀ ਮੈਂ ਗਲਤ ਥੋੜਾ ਕਰਦੀ ਹਾਂ, ਕਿਉਂਕਿ ਆਪ ਨੂੰ ਪਤਾ ਵਾ ਕਿ ਸਾਡੇ ਸਾਰਿਆਂ ਦੇ ਧੀਆਂ ਪੁੱਤ ਸਾਂਝੇ ਆ।
ਡਰਨ ਦੀ ਲੋੜ ਨਹੀਂ ਆ। ਜਿਹੜਾ ਕਹਿੰਦਾ ਡਰ ਗਿਆ ਸੋ ਮਰ ਗਿਆ।
ਅੱਜ ਤੁਸੀਂ ਜਿਹੜਾ ਮੁੱਦਾ ਚੁੱਕਿਆ, ਤੁਹਾਨੂੰ ਲੱਗਦਾ ਇਹਦੇ ਨਾਲ ਕੋਈ ਠੱਲ ਪਊਗੀ?
ਅਸੀਂ ਠੱਲ ਪਾਉਣਾ ਚਾਹੁੰਦੇ ਆ ਜੀ। ਸਰਕਾਰ ਤੇ ਗੜੀ ਬੇਨਤੀ ਆ, ਜਦੋਂ ਸਰਕਾਰਾਂ ਬਣਦੀਆਂ ਹੱਥ ਜੋੜ ਕੇ ਬੇਨਤੀਆਂ ਕਰਦੀਆਂ ਵਾ ਵੀ ਨਸ਼ਾ ਬੰਦ ਕਰ ਦਾਂਗੇ, ਉਹ ਕਰ ਦਾਂਗੇ, ਜੇ ਕਰ ਦਾਂਗੇ। ਜਦੋਂ ਵੋਟ ਲੈਣੀ ਹੁੰਦੀ ਸਾਡੇ ਘਰ ਹੱਥ ਜੋੜ ਕੇ ਆਉਂਦੇ ਆ,
ਹੱਥ ਜੋੜ ਕੇ ਆਉਂਦੇ ਸਭ ਲੋਕ ਜੱਟ ਸਭ।
ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਅੱਜ ਕਿਉਂ ਨਹੀਂ ਨਸ਼ਾ ਬੰਦ ਕਰਾਇਆ ਜਾ? ਆ ਕੇਜਰੀਵਾਲ ਵਾਲੇ ਬਣੇ ਕਹਿੰਦੇ ਅੱਠਾਂ ਦਿਨਾਂ ਵਿੱਚ ਨਸ਼ਾ ਬੰਦ ਕਰ ਦਾਂਗੇ, ਕਿਉਂ ਨਹੀਂ ਕਰਵਾ ਰਹੇ ਹੁਣੇ? ਹੁਣ ਇੱਥੇ ਲੋਕੀ ਰਿਸ਼ਵਤ ਲੈ ਲੈ ਕੇ ਪੁਲਿਸ ਵਾਲੇ ਆਉਂਦੇ ਆ, ਪੁਲਿਸ ਵਾਲੇ ਆਉਂਦੇ ਆ, ਲੈ ਕੇ ਗਾਂਹ ਜਾਂਦੇ ਆ। ਹਾਂਜੀ।
ਪ੍ਰਸ਼ਾਸਨ ਅਸੀਂ ਕੀ ਰੱਖਣੀ ਆ ਜੀ? ਵੇਖੋ, ਜਿਸ ਟਾਈਮ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਉਹਨਾਂ ਨੇ ਬਹੁਤ ਸਾਰੇ ਵਾਅਦੇ ਕੀਤੇ ਸੀ ਕਿ ਅਸੀਂ ਅੱਠਾਂ ਦਿਨਾਂ ਦੇ ਵਿੱਚ, ਇੱਕ ਹਫ਼ਤੇ ਦੇ ਵਿੱਚ ਨਸ਼ਾ ਜਿਹੜਾ ਖਤਮ ਕਰ ਦਾਂਗੇ। ਅਜੇ ਤੱਕ ਤੇ ਕੋਈ ਵੀ ਇਹੋ ਜਿਹਾ ਨਹੀਂ ਸਾਨੂੰ ਕੋਈ ਮਿਲਿਆ ਕਿ ਇਹ ਪਿੰਡ ਦੇ ਵਿੱਚੋਂ ਜਾਂ ਸ਼ਹਿਰਾਂ ਚੋਂ ਕੋਈ ਨਸ਼ਾ ਖਤਮ ਹੋ ਜੇ। ਅਜੇ ਥੋੜੇ ਹੀ ਦਿਨਾਂ ਦੀ ਗੱਲ ਆ ਕਿ ਆ ਸਾਡੇ ਪਿੰਡ ਲਾਗੇ ਬਦਾਦਪੁਰ ਤੋਂ ਇੱਕ ਨੌਜਵਾਨ ਵੀਰ ਦੀ ਮੌਤ ਹੋ ਚੁੱਕੀ ਆ ਟੀਕਾ ਲਾ ਕੇ। ਔਰ ਸਾਡੇ ਪਿੰਡ ਠੱਠੀਆਂ ਦਾ ਨਾਂ ਸ਼ਰੇਆਮ ਪਹਿਲੇ ਨੰਬਰ ਤੇ ਆਉਣ ਡਿਆ ਜੀ। ਠੱਠੀਆਂ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਵਿਕਦਾ ਵਾ। ਅੱਜ ਤੱਕ ਨਾ ਕਦੀ ਪੁਲਿਸ ਨੇ ਆਣ ਕੇ ਚੱਕਰ ਮਾਰਿਆ ਤੇ ਨਾ ਹੀ ਜਿਹੜੇ ਸ਼ਰੇਆਮ ਇਹਦਾ ਗੇਟਾਂ ਵਿੱਚੋਂ ਦੀ ਫੜਾਈ ਜਾਂਦੇ ਜੀ ਨਸ਼ਾ, ਤੇ ਨਾ ਹੀ ਉਹਨਾਂ ਨੂੰ ਫੜਿਆ ਜੀ।
ਪੈਸੇ ਲਾ ਕੇ ਚੱਲ ਜਾਂਦੀ ਆ।
ਤੁਸੀਂ ਅੱਜ ਕੀ ਸਰਕਾਰਾਂ ਕੋਲ ਕੀ ਮੰਗ ਰੱਖਦੇ ਆ ਜੀ?
ਅਸੀਂ ਸਰਕਾਰਾਂ ਕੋਲ ਇਹ ਮੰਗ ਰੱਖਦੇ ਹਾਂ ਕਿ ਜਿਹੜੇ ਮਾਵਾਂ ਦੇ ਪੁੱਤ ਤੇ ਭੈਣਾਂ ਦੇ ਵੀਰ ਤੇ ਸੁਹਾਗ ਕਈਆਂ ਦੇ ਉੱਜੜ ਰਹੇ ਆ, ਉਹਨਾਂ ਤੇ ਸਖਤ ਤੋਂ ਸਖਤ ਜਿਹੜੇ ਨਸ਼ਾ ਵੇਚਦੇ ਆ ਕਾਰਵਾਈ ਕਰਕੇ ਤੇ ਉਹਨਾਂ ਭੈਣ ਭਰਾਵਾਂ ਦਾ ਬਚਾਅ।
ਤੁਸੀਂ ਇੱਥੇ ਕਿੰਨੇ ਚਿਰ ਅਹ, ਰੋਸ ਪ੍ਰਦਰਸ਼ਨ ਕਰੋਗੇ?
ਵੇਖੋ ਜੀ, ਰੋਸ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਇੱਥੇ ਆ ਗਿਆ ਵਾ।
ਜੀ।
ਪਹਿਲਾਂ ਵੀ ਚਲੋ ਪੁਲਿਸ ਪਹੁੰਚੀ ਸੀ ਤੇ ਉਹਨਾਂ ਦੇ ਦੂਸਰੇ ਭਰਾ ਨੂੰ ਫੜ ਕੇ ਲੈ ਗਈ ਜਿਹੜੇ ਮੁੰਡੇ ਨੇ ਇਹ ਗਲਤੀ ਕੀਤੀ ਆ। ਤੇ ਔਰ ਹੁਣ ਕਹਿੰਦੇ ਕਿ ਉਹਨਾਂ ਦੇ ਘਰ ਤਾਲੇ ਵੱਜੇ ਆ, ਸਾਰਾ ਪਰਿਵਾਰ ਘਰ ਨਹੀਂ ਆ, ਤੇ ਹੁਣ ਪੁਲਿਸ ਇੱਥੇ ਆਈ ਆ। ਵੇਖੋ ਸਾਡੇ
ਤੁਸੀਂ ਵੀ ਜ਼ਿਆਦਾ ਦੋਸ਼ੀ ਕਿਹਨੂੰ ਮੰਨਦੇ ਆ ਨਸ਼ਾ ਵੇਚਣ ਦੇ ਵਿੱਚ, ਕਿਹਨੂੰ ਦੋਸ਼ੀ ਮੰਨਦੇ ਜ਼ਿਆਦਾ?
ਨਸ਼ਾ ਦੇ ਵੇਚਣ ਦੇ ਵਿੱਚ ਜ਼ਿਆਦਾ ਸਰਕਾਰ ਨੂੰ ਦੋਸ਼ੀ ਮੰਨਿਆ ਜਾਂਦਾ ਜੀ, ਜਿਹੜੀ ਆ ਕੇ ਮਤਲਬ ਨਹੀਂ ਕੋਈ ਕਾਰਵਾਈ ਕਰਦੀ, ਪੁਲਿਸ ਨਹੀਂ ਸੁਣਦੀ।
ਨਹੀਂ ਪੁਲਿਸ ਸੁਣ ਰਹੀ, ਮਹੀਨਾ ਲਈ ਜਾਂਦੀ ਆ।
ਹੁਣ ਜਿਹੜੇ ਜਿਹੜੇ ਲਾਉਣ ਵਾਲੇ ਆ ਮੁੰਡੇ ਦਿਹਾੜੀ ਦੇ ਚਾਰ ਸੌ ਰੁਪਇਆ ਦਿਹਾੜੀ ਲੈਂਦੇ ਆ ਜੀ, ਤੇ ਤਿੰਨ ਟਾਈਮ ਟੀਕੇ ਲਾਉਂਦੇ ਆ, ਤੇ ਵਾਧੂ ਦਾ ਘਰ ਘਰਾਂ ਤੋਂ ਜਾ ਕੇ ਆਪਣੇ ਮੰਜੇ ਪੀੜ੍ਹੇ ਵੇਚ ਦਿੱਤੇ ਆ, ਤੇ ਘਰ ਦੀ ਕੋਈ ਵੀ ਜਾਇਦਾਦ ਨਹੀਂ ਉਹਨਾਂ ਦੀ ਨਸ਼ੇ ਦੀ ਨਹੀਂ ਪੂਰਤੀ ਹੋਣ ਡਈ, ਤੇ ਉਹ ਬਹੁਤ ਹੀ ਜ਼ਿਆਦਾ ਮਤਲਬ ਆਪਣੇ ਘਰ ਕੰਮ ਖਰਾਬ ਕਰ ਰਹੇ।
ਆਉਂਦੇ ਆ ਤਾਂ ਬੁੱਕਲ ਚ ਪੈਸੇ ਲੈ ਕੇ ਗਾਂਹ ਜਾਂਦੇ ਆ। ਕੌਲੀਆਂ ਤੱਕ ਕੇ ਚਲੇ ਗਏ ਆ।
ਨਾ ਆਂਟੀ ਜੀ ਤੁਹਾਡਾ ਜੋ ਹਾਂਜੀ, ਅੱਜ ਤੁਸੀਂ
ਮੇਰਾ ਨਾਂ ਗੁਰਮੀਤ ਕੌਰ। ਮੈਂ ਇਹ ਆਨੀ ਆ ਵੀ ਨਸ਼ਾ ਬੰਦ ਹੋਣਾ ਚਾਹੀਦਾ ਵਾ।
ਹਾਂਜੀ,
ਵੇਖ ਦੁਨੀਆ ਤੇ ਵੇਖ, ਆਇਆ ਤਿਆ ਆਇਆ ਤਿਆ ਨਾ ਆਇਆ। ਇਹਨਾਂ ਦਾ ਬੇੜਾ ਗਰਕ ਹੋ ਜਵੇ, ਸਾਡੇ ਬੱਚਿਆਂ ਦੀ ਬਰਬਾਦੀ ਕਰ ਦਿੱਤੀ ਆ।
ਕਿੰਨਾ ਕੀਤੀ, ਕਿੰਨਾ ਵੱਲੋਂ ਬਰਬਾਦੀ ਹੋ ਰਹੀ ਹੈ?
ਸਰਕਾਰ ਨਸ਼ੇ ਵਾਲਾ ਕਿ ਜਿਹੜੇ ਸਮੈਕ ਵਾਲੇ ਆ, ਸਾਡੇ ਘਰ ਵਿੱਚ ਖੁਦ ਸਾਡੇ ਘਰ ਲਾਗੇ ਵਿਕਣ ਡਈ ਆ।
ਅੱਛਾ ਜੀ, ਤੁਸੀਂ ਕੋਈ ਪੁਲਿਸ ਪ੍ਰਸ਼ਾਸਨ ਨੂੰ ਕੋਈ ਦਰਖਾਸਤਾਂ ਦਿੱਤੀਆਂ ਉਹਨਾਂ ਦੇ ਖਿਲਾਫ?
ਅਸੀਂ ਦਿੱਤੀ ਸੀ ਦਰਖਾਸਤ, ਪੈਸੇ ਲੈ ਕੇ ਗਾਂਹ ਗਏ। ਉਹਨਾਂ ਕੋਲ ਪੈਸੇ ਲੈ ਕੇ ਤੇ ਨਿਕਲ ਗਏ।
ਅੱਛਾ ਜੀ, ਮੌਕੇ ਤੇ ਕੌਣ, ਮੌਕੇ ਤੇ ਕਿਹੜੇ ਅਫਸਰ ਆਏ ਆ ਜਿਹੜੇ ਉਹ ਪੈਸੇ ਲੈ ਕੇ ਚਲੇ ਗਏ ਆ?
ਪੈਸੇ ਏਦਾਂ ਹੀ ਆਉਂਦੇ ਆ ਤੇ ਏਦਾਂ ਚੱਲ ਜਾਂਦੇ ਆ।
ਦਰਖਾਸਤਾਂ ਕਿੱਥੇ ਦਿੱਤੀਆਂ? ਚੌਂਕੀ ਇੰਚਾਰਜ?
ਅਸੀਂ ਚ- ਚੰਡੀਗੜ੍ਹ ਦਿੱਤੀ ਸੀ ਮੈਂ ਦਰਖਾਸਤ।
ਨਹੀਂ ਨਹੀਂ,
ਚੰਡੀਗੜ੍ਹੋਂ ਆਣ ਕੇ ਤੇ ਮੁੜ ਕੇ ਇੱਥੇ ਬਿਆਸ ਦਿੱਤੀ ਸੀ।
ਅੱਛਾ ਜੀ,
ਬਿਆਸੋਂ ਘਲਾਏ ਦੋ ਦੋ ਪੁਲਿਸ ਵਾਲੇ।
ਅੱਛਾ ਜੀ,
ਮੇਰਾ ਪਰਮਜੀਤ।
ਹਾਂਜੀ, ਤੇ ਅੱਜ ਤੁਸੀਂ ਇੱਥੇ ਜਿਹੜਾ ਧਰਨਾ ਮੁਜ਼ਾਹਰਾ ਕਰ ਰਹੇ ਆ, ਰੋਸ ਮੁਜ਼ਾਹਰਾ ਕਰ ਰਹੇ ਆ, ਉਹ ਕਿਉਂ ਕਰ ਰਹੇ ਆ, ਕੀ ਕਰ?
ਮੇਰੇ ਜੀ ਦੋਵੇਂ ਮੁੰਡੇ ਟੀਕੇ ਲਾਉਂਦੇ ਆ। ਰ- ਰਾਤੀ ਪਿਓ ਕੰਮ ਕਰਕੇ ਆਇਆ ਤਾਂ ਦੋ ਸੌ ਰੁਪਈਆ ਦਾ ਦੇ ਦੋ, ਨਹੀਂ ਤੇ ਮੈਂ ਫਾਹ ਲੈ ਲੈਣਾ। ਤੇ ਉਹਨੂੰ ਦੋ ਸੌ ਦਿੱਤਾ, ਆਪੇ ਹੀ ਚਟਣੀ ਨਾਲ ਰੋਟੀ ਖਾਧੀ ਆ। ਜੋ ਮੇਰੀ ਘਰ ਦੀ ਚੀਜ਼ ਵਾ ਸਭ ਵੇਚ ਦਿੱਤੀ ਆ। ਸਿਲੰਡਰ ਭਰਿਆ ਵੇਚ ਦਿੱਤਾ, ਮੰਜੇ ਵੇਚ ਦਿੱਤੇ ਆ। ਮੇਰਾ ਜੀ ਕੁਛ ਨਹੀਂ ਘਰ ਵਿੱਚ ਹੈਗਾ।
ਤੁਸੀਂ ਗਏ ਪੁਲਿਸ ਪ੍ਰਸ਼ਾਸਨ ਅਧਿਕਾਰੀ ਕੋਲ ਗਏ ਹੋ ਤੁਸੀਂ, ਕੀ ਉਹਨਾਂ ਕੋਲ ਸ਼ਿਕਾਇਤ ਲਾਈ ਆ?
ਹਾਂਜੀ, ਲਾਈ ਹੀ, ਪਰ ਨਹੀਂ ਸੁਣੀ।
ਕੋਈ ਪੁਲਿਸ ਵਾਲਿਆਂ ਨੇ ਸੁਣੀ ਨਹੀਂ।
ਨਾ, ਕੋਈ ਨਹੀਂ ਸੁਣੀ। ਮੈਂ ਬਿਆਸ ਵੀ ਗਈ ਆ, ਚੌਂਕੀ 'ਚ ਵੀ ਗਈ ਮੇਰੀ।
ਫੜ ਕੇ ਲਿਆਓ, ਉਹਨਾਂ ਚਿਰ ਨਹੀਂ ਅਸੀਂ ਉੱਠਣਾ।
ਉਹਨਾਂ ਤੇ ਭੈਣਾਂ ਨਾਲ ਗੱਲਬਾਤ ਕਰਾਉਂਦੇ ਆ ਜੋ ਕਿ ਅੱਜ ਨਸ਼ਾ ਤਸਕਰੀ ਹੋ ਰਹੀ ਆ ਤੇ ਉਹਦੇ ਸੰਬੰਧ ਦੇ ਵਿੱਚ ਇਹ ਕੀ ਕਹਿਣਾ ਚਾਹੁੰਦੇ ਆ ਤੇ ਆਪਣਾ ਕੀ ਪੱਖ ਰੱਖਦੇ ਆ। ਕੀ ਨਾਮ ਹੈ ਆਪਣਾ?
ਮੇਰਾ ਨਾਮ ਸੁੱਖ ਵਾ ਭੈਣ ਜੀ। ਨਸ਼ੇ ਦੇ ਸਬੰਧ ਵਿੱਚ ਅਸੀਂ ਅੱਜ ਜੋ ਗੁਰਦੁਆਰਾ ਸਾਹਿਬ ਵਿਖੇ ਅਨਾਉਂਸਮੈਂਟ ਕੀਤੀ ਸੀ, ਜਿਹਦੇ ਵਿੱਚ ਸਾਰਾ ਹੀ ਨਗਰ ਇਕੱਤਰ ਹੋਇਆ, ਜੇ ਬੀਬੀਆਂ ਭੈਣਾਂ ਜੋ ਸਾਡੇ ਜ਼ਿਮੀਂਦਾਰ ਪਰਿਵਾਰਾਂ ਚੋਂ ਵੀ ਟੋਟਲ ਸਾਰਾ ਪਿੰਡ ਇਕੱਠਾ ਹੈ ਜੀ। ਜਿਸ ਕਰਕੇ ਅਸੀਂ ਜੋ ਵੀ ਪਿੰਡ ਦੇ ਬੰਦੇ ਨਸ਼ਾ ਵੇਚਦੇ, ਅਸੀਂ ਇਕੱਲੇ ਇਕੱਲੇ ਬੰਦੇ ਦਾ ਨਾਮ ਲਿਖਾਇਆ ਜੀ। ਉਹਦੇ ਵਿੱਚ ਕੁਝ ਵਿਅਕਤੀ ਜਿਸ ਜੋ ਉਸ ਟਾਈਮ ਪੰਚਾਇਤ ਦੇ ਵਿੱਚ ਸੀਗਾ ਜੀ, ਉਸਨੇ ਉਸ ਦਾ ਜਦੋਂ ਉਸ ਵੇਲੇ ਨਾਂ ਲਿਖਾਇਆ ਨਸ਼ਾ ਤਸਕਰ ਦਾ, ਤੇ ਉਸਨੇ ਸਰਪੰਚ ਸਾਹਿਬ ਦੇ ਜੀ ਚਪੇੜ ਮਾਰਤੀ ਜੀ ਭਰੀ ਸਭਾ ਦੇ ਵਿੱਚ, ਵੀ ਉਹਨਾਂ ਇਸ ਗੱਲ ਕਹਿਤਾ ਵੀ ਨਾਂ ਕਿਉਂ ਲਿਖਾਇਆ ਜੀ ਮੇਰਾ। ਦੇਖੋ ਜੀ, ਜਿਹੜਾ
ਤੇ ਇੱਥੇ ਵੀਰ ਜੀ ਮੈਂ ਤੁਹਾਡੀ ਗੱਲ ਰੋਕਦੀ ਆ, ਪੁਲਿਸ ਪ੍ਰਸ਼ਾਸਨ ਨੇ ਕੀ ਕੀਤਾ ਜਦੋਂ ਕੰਪਲੇਂਟ ਦਿੱਤੀ ਆ?
ਕੁਛ ਵੀ ਨਹੀਂ ਕੀਤਾ।
ਪੁਲਿਸ ਪ੍ਰਸ਼ਾਸਨ ਨੇ
ਰਿਸ਼ਵਤ ਲੈ ਕੇ, ਰਿਸ਼ਵਤ ਲੈ ਕੇ।
ਪੁਲਿਸ ਪ੍ਰਸ਼ਾਸਨ ਨੇ ਭੈਣ ਜੀ ਇਸ ਤਰ੍ਹਾਂ ਕਿ ਪੁਲਿਸ ਪ੍ਰਸ਼ਾਸਨ ਜਦੋਂ ਉਸ ਨੂੰ ਫੋਨ ਕੀਤਾ ਪੁਲਿਸ ਨੂੰ ਤੇ ਉਹ ਆਏ ਜੀ। ਉਹਨਾਂ ਨੇ ਉਹ ਵਿਅਕਤੀ ਸੀ ਜੋ ਗਾੜੀ ਗਾੜੀ ਭੱਜ ਗਿਆ ਤੇ ਉਸ ਦੇ ਘਰ ਜਦੋਂ ਛਾਪਾ ਮਾਰਿਆ ਗਿਆ, ਉਸ ਦਾ ਭਰਾ ਮੌਕੇ ਤੇ ਬਰਾਮਦ ਕੀਤਾ ਗਿਆ ਜੀ। ਹੁਣ ਇਸ ਗੱਲ ਦਾ ਕਲੀਅਰ ਨਹੀਂ ਆ ਜੀ ਵੀ ਉਸ ਉਹ ਬੰਦਾ ਉਸ ਟਾਈਮ ਘਰ ਸੀਗਾ ਜਾਂ ਉਹਦੇ ਪਰਿਵਾਰ ਦੇ ਲਾਗੇ ਬੰਨੇ ਕਿਤੇ ਓਹਲੇ ਸੀਗਾ ਤੇ ਉਸ ਦੇ ਭਰਾ ਨੂੰ ਲੈ ਗਈ ਆ ਜੀ ਪੁਲਿਸ ਫੜ ਕੇ। ਇਸ ਵਿਸ਼ੇ 'ਚ ਅਸੀਂ ਇਕੱਠੇ ਹੋਏ ਆ ਕਿ ਉਹਦਾ ਭਰਾ ਵੀ ਬਾਅਦ ਦੇ ਵਿੱਚ ਉਹਦਾ ਭਰਾ ਜਿਹੜਾ ਵਾ ਜੀ ਉਹ ਪਿੰਡ ਦੇ ਵਿੱਚ ਉਸੇ ਤਰ੍ਹਾਂ ਤੁਰਿਆ ਫਿਰਦਾ। ਦੁਬਾਰਾ ਪੁਲਿਸ ਨੂੰ ਫੋਨ ਕੀਤਾ ਗਿਆ, ਉਹ ਫਿਰ ਦੁਬਾਰਾ ਭੱਜ ਗਿਆ। ਇਸ ਵਾਸਤੇ ਅਸੀਂ ਅੱਜ ਕੀਤਾ ਵਾ ਜੀ ਚੱਕਾ ਜਾਮ ਕਿ ਉਸ ਬੰਦੇ ਤੇ ਕਾਰਵਾਈ ਹੋਵੇ ਜਿਸ ਨੇ ਕਿ ਸਾਡੀ ਪੰਚਾਇਤ ਦੀ ਵੀ ਕੋਈ ਇੱਜ਼ਤ ਨਹੀਂ ਕੀਤੀ। ਦੇਖੋ ਜੀ, ਕੋਈ ਵੀ ਗੱਲਬਾਤ ਹੁੰਦੀ ਨਸ਼ੇ ਬਾਰੇ ਕੁਛ ਵੀ ਜੋ ਵੀ ਅਸੀਂ ਕਾਰਵਾਈ ਕਰਾਉਣਾ ਚਾਹੁੰਦੇ ਹਾਂ, ਪੁਲਿਸ, ਅਹ, ਸੱਦਿਆ ਜੀ ਸਰਪੰਚ ਸਾਹਿਬ ਨੂੰ। ਸਰਪੰਚ ਸਾਹਿਬ ਨੇ ਬਿਲਕੁਲ ਸਾਰੇ ਪੱਖ ਸੁਣਿਆ ਜੀ, ਪਰ ਉਹਦੇ ਵਿੱਚ ਉਹ ਨਸ਼ਾ ਤਸਕਰ ਨੇ ਬਹੁਤ ਜ਼ਿਆਦਾ ਮਾੜੀ ਹਰਕਤ ਕੀਤੀ ਹੈ ਜੀ। ਅਸੀਂ ਪ੍ਰਸ਼ਾਸਨ ਕੋਲ ਇਹੋ ਹੀ ਮੰਗ ਕਰਦੇ ਹਾਂ ਜੀ ਵੀ
ਮੌਜੂਦਾ ਵੀਰੇ ਚੁੱਪ ਹੋ। ਸਰਪੰਚ ਸਾਹਿਬ ਕੀ ਨਾਮ ਉਹਨਾਂ ਦਾ?
ਹਾਂਜੀ ਹਾਂਜੀ ਸਰਦਾਰ ਪਾਖਰ ਸਿੰਘ।
ਮਤਲਬ ਪੁਲਿਸ ਪ੍ਰਸ਼ਾਸਨ ਨੇ ਕੋਈ ਤੁਹਾਡੀ ਉਹ ਕਾਰਵਾਈ ਨਹੀਂ ਕੀਤੀ?
ਪੁਲਿਸ ਪ੍ਰਸ਼ਾਸਨ ਨੇ ਹੁਣ ਵੀ ਜੀ ਉਹ ਕਹੀ ਜਾਂਦੇ ਨੇ ਬੰਦਾ ਭਗੌੜਾ ਵਾ, ਬੰਦਾ ਜਦੋਂ ਪੁਲਿਸ ਪ੍ਰਸ਼ਾਸਨ ਚਲੇ ਜਾਂਦਾ ਵਾ ਉਹ ਫਿਰ।
ਭਾਵੇਂ ਮੈਨੂੰ ਇੱਕ ਦੋ ਇਹ ਜਿਹੜੇ ਸੁਧਾਰਨੇ ਪੈਣ, ਭਾਵੇਂ ਪੁੱਠੇ ਲਮਕਾਉਣੇ ਪੈਣ, ਪਰ ਸਹਿਯੋਗ ਜਿੱਦਾਂ ਇਹ ਪਿੰਡ ਨੇ ਦਿੱਤਾ ਨਾ, ਇਦਾਂ ਹੀ ਦਿਓ ਸਾਰੇ ਪਿੰਡ ਮੈਨੂੰ।
ਠੀਕ ਆ ਬਾਬਾ ਜੀ।
ਹਾਂ।
ਬੋਲੇ ਸੋ।
ਪਿੰਡ ਠੱਠੀਆਂ ਦੇ ਵਿੱਚ, ਜ਼ਿਲ੍ਹਾ ਅੰਮ੍ਰਿਤਸਰ, ਹਰ ਇੱਕ ਇੱਕ ਪਿੰਡ ਦੀ ਸਮੱਸਿਆ ਵਾ, ਪਰ ਅੱਜ ਇੱਥੇ ਘਟਨਾ ਵਾਪਰੀ ਕਿ ਪਿੰਡ ਦੇ ਮੋਹਤਬਾਰ ਸਰਪੰਚ ਨੇ ਡੱਕਣ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਸਰਪੰਚ ਦੇ ਨਾਲ ਮਾੜਾ ਚੰਗਾ ਬੋਲਿਆ ਔਰ ਸਰਪੰਚ ਦੇ ਉੱਤੇ ਹੱਥ ਚੁੱਕਿਆ। ਪਿੰਡ ਠੱਠੀਆਂ ਕੋਈ ਬਦਲਾਅ ਨਹੀਂ ਜੋ ਆਇਆ। ਭਗਵੰਤ ਮਾਨ ਦੇ ਕੋਲ ਮੈਂ ਸਾਰੇ ਪ੍ਰੂਫ ਇਕੱਠੇ ਕਰਕੇ ਖੁਦ ਜਾਣਾ ਵਾ, ਮੈਂ ਟਾਈਮ ਉਹਦੇ ਨਾਲ ਸੈੱਟ ਕਰਨ ਡਿਆ ਵਾ। ਤੇ ਸੋ ਸਾਰੇ ਮੇਰੇ ਵੀਰ ਸਹਿਯੋਗ ਦਿਓ। ਬਾਬੇ ਬਕਾਲੇ ਸਾਹਿਬ ਦੇ ਵਿੱਚ ਹੀ ਅੱਗੇ ਕਾਲਾ ਹਫਤਾ ਸ਼ੁਰੂ ਕੀਤਾ ਸੀ ਨਾ ਆਪਾਂ ਸਾਰਿਆਂ ਨੇ, ਹੁਣ ਐਰਕਾ ਕਾਲਾ ਮਹੀਨਾ ਸ਼ੁਰੂ ਕਰਨਾ ਵਾ ਔਰ ਇੱਕ ਮਹੀਨੇ ਦੇ ਵਿੱਚ ਵਿੱਚ ਸਾਰੇ ਦੁਨੀਆ ਭਰ ਦੇ ਵਿੱਚ ਦੱਸ ਦੇਣਾ ਵੀ ਬਹੁਤ ਢੰਡੋਰਾ ਪਿੱਟਦੇ ਆ ਜੀ, ਨਸ਼ਾ ਖਤਮ ਕਰ ਦਿੱਤਾ, ਅਸੀਂ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ। ਕੋਈ ਨਹੀਂ ਜੋ ਪੰਜਾਬ ਦੇ ਲੋਕ ਬੜੇ ਦੁਖੀ ਜੋ ਆ। ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਨਿੱਕੇ ਨਿੱਕੇ ਬੱਚੇ ਜਿਹੜੇ ਆ ਗਰਮੀ ਦੇ ਵਿੱਚ, ਧੁੱਪ ਦੇ ਵਿੱਚ ਮਰਨ ਡੇ ਜੋ, ਨਸ਼ਾ ਨਹੀਂ ਜੋ ਬੰਦ ਹੋ ਰਿਹਾ। ਤੇ ਜੇ ਕੋਈ ਪੰਜਾਬ ਦਾ ਭਲਾ ਚਾਹੁੰਦਾ ਵਾ, ਜੇ ਭਗਵੰਤ ਮਾਨ ਤੂੰ ਪੰਜਾਬ ਦਾ ਭਲਾ ਚਾਹੁੰਦਾ ਵਾ ਤੇ ਇਸ ਕੰਮ ਵੱਲ ਥੋੜਾ ਜਿਹਾ ਧਿਆਨ ਦੇ, ਹਾਂ, ਤੇ ਅੱਜ ਅਸੀਂ ਜਿਹੜੇ ਵੇਚਦੇ ਆ ਉਹਨਾਂ ਦੇ ਘਰਾਂ ਗਾੜੀ ਆਏ ਆ, ਪਰ ਘਰੋਂ ਨਹੀਂ ਨਿਕਲਣ ਡਏ, ਉਹ ਭੱਜ ਗਏ ਆ ਘਰਾਂ ਤੋਂ।
ਜ਼ਿਆਦਾ ਧਿਆਨ ਦੇ।
ਬਟ ਇੱਕ ਗੱਲ ਸੁਣ ਲਓ ਮੇਰੀ, ਅੱਜ ਤੇ ਨਿਕਲ ਗਏ ਜੋ, ਬੋਰਡ ਹਰ ਇੱਕ ਪਿੰਡ ਦੇ ਵਿੱਚ ਹੁੰਦਾ ਵਾ, ਪੁੱਠਾ ਲਮਕਾਵਾਂਗੇ। ਛੱਡ ਦੋ ਵੇਚਣੇ, ਛੱਡ ਦੋ ਪੀਣੇ, ਛੱਡ ਦੋ। ਜੇ ਕੋਈ ਛੱਡਣਾ ਚਾਹੁੰਦਾ ਮੇਰੇ ਨਾਲ ਸੰਪਰਕ ਕਰੋ, ਔਰ ਜੇ ਨਹੀਂ ਫਿਰ ਵੀ ਕੋਈ ਤੰਗ ਕਰਦਾ ਤੇ ਪੁੱਠੇ ਲਮਕਾਵਾਂਗੇ, ਜਿਹੜੇ ਪਰਚੇ ਹੋਣਗੇ ਝੱਲ ਲਾਂਗੇ।
ਬੋਲੇ ਸੋਨਿਹਾ।